ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਸਿਹਤਮੰਦ ਲੋਕ ਵਿੱਚ। ਇਸ ਚੈਨਲ ਤੇ ਆਪਾਂ ਸਿਹਤ ਪ੍ਰਤੀ ਤੁਹਾਨੂੰ ਜਾਗਰੂਕ ਕਰਦੇ ਹਾਂ ਜੀ ਕਿ ਜਿੰਨੀ ਕੁ ਆਪਾਂ ਨੂੰ ਨੌਲੇਜ ਹੈ, ਵੱਧ ਤੋਂ ਵੱਧ ਲੋਕਾਂ ਨੂੰ ਇਸ ਪ੍ਰਤੀ ਜਾਗਰੂਕ ਕੀਤਾ ਜਾਵੇ ਤਾਂ ਕਿ ਉਹਨਾਂ ਨੂੰ ਅੱਛੀ ਕੁਆਲਿਟੀ ਦੀ ਖੁਰਾਕ ਔਰ ਅੱਛਾ ਚੰਗੇ ਰਹਿਣ ਸਹਿਣ, ਜੀਵਨ ਸ਼ੈਲੀ ਜਾਂਚ ਆਵੇ ਜੀ। ਅੱਜ ਆਪਾਂ ਨਵੀਂ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਜੀ। ਅੱਜ ਆਪਣਾ ਵਿਸ਼ਾ ਹੈਗਾ ਜੀ ਅਨੀਮੀਆ। ਅਨੀਮੀਆ ਇੱਕ ਇਹੋ ਜਿਹੀ ਬਿਮਾਰੀ ਹੈ ਜੀ ਜਿਹਨੂੰ ਅਨੀਮੀਆ ਕਹਿੰਦੇ ਆ, ਤੇ ਖੂਨ ਦੀ ਕਮੀ ਹੋ ਜਾਂਦੀ ਹੈ। ਭਾਵ ਅੱਜ ਆਪਾਂ ਇਹਦੇ ਵਿੱਚ ਡਿਟੇਲ ਬਾਰੇ ਜਾਣਾਂਗੇ ਵੀ ਕਿਸ ਤਰ੍ਹਾਂ ਇਹ ਹੁੰਦੀ ਹੈ, ਕੀ ਕਾਰਨ ਨੇ, ਕੀ ਲੱਛਣ ਨੇ ਅਤੇ ਇਹਦੇ ਬਚਾਅ ਦੇ ਕੀ ਕਾ ਹੋ ਸਕਦਾ ਹੈਗਾ, ਵੀ ਕਿੱਦਾਂ ਆਪਾਂ ਇਹਦੇ ਤੋਂ ਬਚ ਸਕਦੇ ਹਾਂ। ਜੇਕਰ ਤੁਸੀਂ ਆਪਣੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਆਪ ਜੀ ਦੇ ਤਹਿ ਦਿਲੋਂ ਧੰਨਵਾਦੀ ਹੋਵਾਂਗੇ। ਵੀਡੀਓ ਨੂੰ ਪੂਰਾ ਸੁਣਨਾ ਜੀ ਅਤੇ ਲਾਈਕ ਸ਼ੇਅਰ ਕਰ ਦੇਣਾ ਜੀ ਅਤੇ ਕਮੈਂਟ ਬਾਕਸ ਵਿੱਚ ਆਪਣੀ ਰਾਏ ਜ਼ਰੂਰ ਦੇਣਾ ਜੀ। ਲਓ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਅਨੀਮੀਆ ਅਨੀਮੀਆ ਕੀ ਹੁੰਦਾ ਜੀ? ਅਨੀਮੀਆ ਦੀ ਸਮੱਸਿਆ ਆਮ ਤੌਰ ਤੇ ਸਭ ਦੇਸ਼ਾਂ ਵਿੱਚ ਪਾਈ ਜਾਂਦੀ ਹੈ। ਉਂਝ ਸਾਡੇ ਦੇਸ਼ ਵਿੱਚ ਜ਼ਿਆਦਾਤਰ ਬੱਚਿਆਂ, ਔਰਤਾਂ ਅਤੇ ਅੱਲ੍ਹੜਾਂ ਵਿੱਚ, ਨਵੀਂ ਉਮਰ ਦੇ ਲੜਕੇ ਲੜਕੀਆਂ ਵਿੱਚ ਇਹ ਖੂਨ ਦੀ ਕਮੀ ਪਾਈ ਜਾਂਦੀ ਹੈ ਜੀ। ਦੇਖਿਆ ਜਾਵੇ ਤਾਂ ਸਾਡਾ ਪੂਰਾ ਜੀਵਨ ਹੀ ਪੂਰੀ ਤਰ੍ਹਾਂ ਅੰਨ 'ਤੇ ਨਿਰਭਰ ਹੈ ਜੀ। ਭੋਜਨ ਵਿੱਚ ਲੋਹ ਤੱਤ ਦੀ ਮਾਤਰਾ ਹੋਣਾ ਬਹੁਤ ਜ਼ਰੂਰੀ ਹੈ। ਖੂਨ ਵਿੱਚ ਪਾਇਆ ਜਾਣ ਵਾਲਾ ਹੀਮੋਗਲੋਬਿਨ ਜੇਕਰ ਘੱਟ ਹੋ ਜਾਂਦਾ ਤਾਂ ਇਹ ਸਮੱਸਿਆ ਪੈਦਾ ਹੁੰਦੀ ਹੈ ਜੀ ਅਨੀਮੀਏ ਦੀ। ਅਨੀਮੀਏ ਦੇ ਕਾਰਨ ਕੀ ਨੇ ਜੀ? ਲੋਹ ਤੱਤ ਵਾਲੇ ਖਾਣਾ ਨਾ ਖਾਣਾ ਨਾਲ ਅਨੀਮੀਆ ਹੋਣ ਦੀ ਸੰਭਾਵਨਾ ਸਦਾ ਬਣੀ ਰਹਿੰਦੀ ਹੈ। ਦੂਜੇ ਨੰਬਰ 'ਤੇ ਆਉਂਦਾ ਜੀ ਸਾਗ ਸਬਜ਼ੀਆਂ ਦੀ ਵਰਤੋਂ ਨਾ ਕਰਨਾ ਅਤੇ ਵਿਟਾਮਿਨ ਸੀ ਵਾਲੇ ਤੱਤਾਂ ਦੀ ਵਰਤੋਂ ਨਾ ਕਰਨਾ, ਅਨੀਮੀਆ ਹੋ ਜਾਂਦਾ ਜੀ। ਮਲੇਰੀਏ ਅਤੇ ਪੇਟ ਵਿੱਚ ਕੀੜੇ ਹੋਣਾ, ਇਹ ਵੀ ਖੂਨ ਦੀ ਕਮੀ ਦਾ ਇੱਕ ਕਾਰਨ, ਮੁੱਖ ਕਾਰਨ ਹੋ ਸਕਦਾ ਜੀ। ਹੁਣ ਦੇਖੀਏ ਜੀ ਇਹਨਾਂ ਦੇ ਲੱਛਣ ਕੀ ਨੇ ਬਿਮਾਰੀ ਦੇ। ਅਨੀਮੀਆ ਹੋਣ 'ਤੇ ਸਾਨੂੰ ਥੋੜ੍ਹਾ ਜਿਹਾ ਘੱਟ ਕੰਮ ਕਰਨ 'ਤੇ ਵੀ ਥਕਾਵਟ ਮਹਿਸੂਸ ਹੋਣ ਲੱਗ ਜਾਂਦੀ ਹੈ ਅਤੇ ਸਾਹ ਫੁੱਲਣ ਦੀ ਵੀ ਆਮ ਹੀ ਸ਼ਿਕਾਇਤ ਰਹਿੰਦੀ ਹੈ।
ਚਮੜੀ ਦੇ ਵਿੱਚ ਪੀਲਾਪਣ ਆ ਜਾਂਦਾ ਜੀ, ਅੱਖਾਂ ਦੇ ਵਿੱਚ ਵੀ ਪੀਲਾਪਣ ਹੋ ਜਾਂਦਾ, ਭੁੱਖ ਨਾ ਲੱਗਣਾ ਅਤੇ ਚੱਕਰ ਆਉਣਾ, ਪੈਰਾਂ ਵਿੱਚ ਸੋਜਸ਼ ਆਦਿ ਆ ਜਾਣਾ, ਅਜਿਹੇ ਕਈ ਕਾਰਨ ਨੇ ਜੀ ਅਨੀਮੀਆ ਦੇ ਮੁੱਖ ਲੱਛਣ ਨੇ ਇਹ, ਜਿਨ੍ਹਾਂ ਤੋਂ ਦੇਖ ਕੇ ਆਪਾਂ ਦੇਖ ਸਕਦੇ ਹਾਂ ਵੀ ਅਨੀਮੀਏ ਦੀ ਬਿਮਾਰੀ ਹੈ ਇਹਨਾਂ ਨੂੰ, ਭਾਵ ਖੂਨ ਦੀ ਕਮੀ ਹੈ। ਇਹਦੇ ਨਾਲ ਆਪਾਂ ਨੂੰ ਨੁਕਸਾਨ ਕੀ ਹੁੰਦਾ ਜੀ ਜੇ ਅਨੀਮੀਆ ਹੋ ਜਾਵੇ? ਬਿਮਾਰੀਆਂ ਤੋਂ ਬਚਾਅ ਕਰਨ ਦੀ ਜਿਹੜੀ ਤਾਕਤ ਹੁੰਦੀ ਹੈ, ਇਮਿਊਨਿਟੀ ਸਿਸਟਮ, ਉਹਦੇ ਵਿੱਚ ਕਮਜ਼ੋਰੀ ਆ ਜਾਂਦੀ ਹੈ ਜੀ, ਕਮੀ ਆ ਜਾਂਦੀ ਹੈ, ਭਾਵ ਅਸੀਂ ਬਿਮਾਰੀਆਂ ਨਾਲ ਲੜਨ ਦੀ ਸਮਰੱਥਾ ਸਰੀਰ ਦੇ ਵਿੱਚ ਨਹੀਂ ਰਹਿੰਦੀ। ਬੱਚਿਆਂ ਦੇ ਦਿਮਾਗ ਦਾ ਵਿਕਾਸ ਨਹੀਂ ਪੂਰੀ ਤਰ੍ਹਾਂ ਹੁੰਦਾ ਜੀ, ਸਹੀ ਢੰਗ ਨਾਲ ਨਹੀਂ ਹੁੰਦਾ, ਇਸ ਕਰਕੇ ਉਹ ਦਿਮਾਗੀ ਤੌਰ 'ਤੇ ਕਮਜ਼ੋਰ ਰਹਿ ਜਾਂਦੇ ਨੇ। ਅਤੇ ਗਰਭਵਤੀ ਔਰਤਾਂ 'ਚ ਖੂਨ ਦੀ ਕਮੀ ਹੋਣਾ ਬਹੁਤ ਹੀ ਹਾਨੀਕਾਰਕ ਹੈ ਜੀ, ਨੁਕਸਾਨਦੇਹ ਹੈ। ਇਹ ਆਮ ਤੌਰ 'ਤੇ ਇਸ ਅਵਸਥਾ ਦੇ ਵਿੱਚ ਹੋ ਜਾਂਦਾ ਗਾ। ਇਸ ਕਰਕੇ ਇਸ ਅਵਸਥਾ ਵਿੱਚ ਬਹੁਤ ਵਧੀਆ ਖੁਰਾਕ ਖਾਣੀ ਚਾਹੀਦੀ ਹੈ। ਇਸ ਦੇ ਨਾਲ ਜਣੇਪੇ ਦੌਰਾਨ ਬੱਚੇ ਅਤੇ ਮਾਂ ਬਾ ਮਾਂ ਅਤੇ ਬੱਚੇ ਦੀ ਦੋਵਾਂ ਦੀ ਜ਼ਿਆਦਾ ਕਮੀ ਹੋ ਜਾਵੇ ਹੱਦੋਂ ਵੱਧ, ਤਾਂ ਮੌਤ ਵੀ ਹੋ ਸਕਦੀ ਹੈ ਜੀ। ਇਸ ਕਰਕੇ ਇਹਦੇ ਬਚਾਅ ਲਈ ਜ਼ਰੂਰ ਜਾਗਰਤ ਹੋਣਾ ਚਾਹੀਦਾ। ਅਨੀਮੀਆ ਇੱਕ ਬੜੀ ਭਿਆਨਕ ਬਿਮਾਰੀ ਹੈ। ਦੇਖਣ ਨੂੰ ਤਾਂ ਇਹ ਆਮ ਕਈ ਵਾਰੀ ਅੱਖੋਂ ਉਹਲੇ ਹੋ ਜਾਂਦੀ ਹੈ ਅਤੇ ਬੰਦੇ ਨੂੰ ਪਤਾ ਵੀ ਨਹੀਂ ਲੱਗਦਾ ਵੀ ਕਿਉਂ ਥਕਾਵਟ ਹੋ ਰਹੀ ਹੈ ਅਤੇ ਰੰਗ ਵੀ ਪੀਲਾ ਪੈ ਰਿਹਾ। ਹੁਣ ਇਹਦੇ ਬਚਾਅ ਬਾਰੇ ਸਾਨੂੰ ਦੱਸਦੇ ਹਾਂ ਜੀ। ਇਹਦੇ ਪਜਾ ਬਚਾਅ ਵਾਸਤੇ ਸਾਨੂੰ ਸ਼ੁੱਧ ਭੋਜਨ, ਜਿਸ ਦੇ ਵਿੱਚ ਦਾਲਾਂ, ਦੁੱਧ, ਰੋਟੀ, ਦਹੀਂ ਆਦਿ ਚੀਜ਼ਾਂ ਜ਼ਰੂਰ ਸ਼ਾਮਲ ਹੋਣੀਆਂ ਚਾਹੀਦੀਆਂ ਹਨ ਅਤੇ ਵਿਟਾਮਿਨ ਸੀ ਔਰ ਲੈਣ ਲਈ ਨਿੰਬੂ, ਸੰਤਰਾ, ਕਿੰਨੂ ਵਗੈਰਾ ਜ਼ਰੂਰ ਖਾਣਾ ਚਾਹੀਦਾ। ਹਰੀਆਂ ਪੱਤੇਦਾਰ ਸਬਜ਼ੀਆਂ, ਵਿਸ਼ੇਸ਼ ਕਰਕੇ ਪਾਲਕ ਦੀ ਵਰਤੋਂ ਜ਼ਰੂਰ ਕਰੋ ਜੀ, ਕਿਉਂਕਿ ਪਾਲਕ ਵਿੱਚ ਲੋਹ ਤੱਤ ਦੀ ਮਾਤਰਾ ਸਭ ਤੋਂ ਜ਼ਿਆਦਾ ਹੁੰਦੀ ਹੈ। ਪੁਦੀਨੇ ਦੇ ਵਿੱਚ ਵੀ ਲੋਹ ਤੱਤ ਬਹੁਤ ਹੁੰਦਾ ਜੀ, ਪੁਦੀਨੇ ਦੀ ਚਟਣੀ ਖਾਧੀ ਜਾਵੇ ਅਤੇ ਬਾਥੂ ਦੇ ਵਿੱਚ ਵੀ ਹੁੰਦਾ ਹੈ, ਆਇਰਨ ਬਹੁਤ ਜ਼ਿਆਦਾ ਹੁੰਦਾ। ਇਸ ਕਰਕੇ ਚੰਗੀ ਖੁਰਾਕ ਖਾਣ ਨਾਲ ਹੀ ਇਸ ਬਿਮਾਰੀਆਂ ਤੋਂ ਬਚਿਆ ਜਾ ਸਕਦਾ ਜੀ। ਮਾਸਾਹਾਰੀ ਭੋਜਨ ਖਾਣ ਵਾਲੇ ਵੀ, ਜਿਸ ਤਰ੍ਹਾਂ ਕਲੇਜੀ ਵਗੈਰਾ ਦੇ ਵਿੱਚ ਜ਼ਿਆਦਾ ਹੁੰਦਾ ਇਹਦਾ, ਅਤੇ ਅੰਡੇ ਦੀ ਵਰਤੋਂ ਵਿੱਚ ਵੀ ਹਫ਼ਤੇ 'ਚ ਦੋ ਤਿੰਨ ਵਾਰ ਜ਼ਰੂਰ ਕਰਨੀ ਚਾਹੀਦੀ ਹੈ ਜੀ, ਕਿਉਂਕਿ ਇਹਨਾਂ ਨਾਲ ਵੀ ਇਹ ਪੌਸ਼ਟਿਕ ਤੱਤਾਂ ਦੀ ਕਮੀ ਨਹੀਂ ਹੁੰਦੀ।
ਸੀ ਵਿਟਾਮਿਨ ਔਲੇ ਵਿੱਚ ਸਭ ਤੋਂ ਵੱਧ ਹੁੰਦਾ। ਭੋਜਨ ਨੂੰ ਲੋਹੇ ਦੀ ਭੋਜਨ ਨੂੰ ਲੋਹੇ ਦੀ ਕੜਾਹੀ ਵਿੱਚ ਪਕਾ ਕੇ ਖਾਣ ਨਾਲ ਤਾਂ ਇਹ ਲੋਹ ਤੱਤ ਹੋਰ ਵੀ ਵਧੇਰੇ ਸਰੀਰ ਦੇ ਵਿੱਚ ਚਲਾ ਜਾਂਦਾ, ਜਿਸ ਦੇ ਬਹੁਤ ਹੀ ਚੰਗੇ ਨਤੀਜੇ ਨਿਕਲਦੇ ਹਨ। ਅਤੇ ਗੁੜ ਦੇ ਵਿੱਚ ਵੀ ਆਇਰਨ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਹੁੰਦਾ ਗਾ। ਗੁੜ ਵੀ ਖਾਣਾ ਖਾਣ ਤੋਂ ਬਾਅਦ, ਆਮ ਰਵਾਇਤ ਹੈ ਕਿ ਖਾਣਾ ਖਾਣ ਤੋਂ ਬਾਅਦ ਥੋੜ੍ਹਾ ਜਿਹਾ ਗੁੜ ਖਾਣਾ ਚਾਹੀਦਾ। ਇਹ ਤਾਂ ਹੀ ਪਹਿਲਾਂ ਤੋਂ ਸਦੀਆਂ ਤੋਂ ਚੱਲਿਆ ਆ ਰਿਹਾ ਕਿ ਇੱਦਾਂ ਦਾ ਚੰਗਾ ਪੌਸ਼ਟਿਕ ਭੋਜਨ ਨਾਲ ਖਾਣ ਨਾਲ ਫਿਰ ਸਰੀਰ ਦੇ ਵਿੱਚ ਕਦੀ ਵੀ ਕਮੀ ਨਹੀਂ ਆਉਂਦੀ ਖੂਨ ਦੀ, ਨਾ ਅਨੀਮੀਆ ਹੋਵੇ ਜੀ, ਸਰੀਰ ਸਦਾ ਤੰਦਰੁਸਤ ਰਹਿੰਦਾ ਅਤੇ ਸਰੀਰ ਉਡੂੰ ਉਡੂੰ ਕਰਦਾ। ਇਹ ਆਪਣੀ ਸ ਖੁਰਾਕ 'ਤੇ ਨਿਰਭਰ ਹੈ ਜੀ। ਹੋਰ ਬੱਚਿਆਂ ਨੂੰ ਹੋਰ ਵੀ ਜ਼ਿਆਦਾ ਵਧੀਆ ਖੁਰਾਕ ਦੇਣੀ ਚਾਹੀਦੀ ਹੈ। ਫੇਰ ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ, ਤੁਹਾਨੂੰ ਨਵੀਂ ਜਾਣਕਾਰੀ ਦੇ ਨਾਲ। ਇਹ ਆਪਣੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਬਾਕਸ 'ਚ ਜ਼ਰੂਰ ਦੱਸਣਾ ਜੀ। ਆਪ ਜੀ ਦੇ ਤਹਿ ਦਿਲੋਂ ਧੰਨਵਾਦ ਹੋ। ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।